ਇਹਦੇ ਅਸੀਂ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਇੱਥੇ ਅੰਗਰੇਜ਼ਾਂ ਦੀ ਨੌਕਰੀਆਂ ਕਰਨਗੇ ਅੱਜ ਕੱਚੇ ਕੰਮ ਹੈ ਜੋ ਨੁਗਨੀਆ ਤਨਖਾਹਾਂ ਤੇ ਕੰਮ ਕਰਦੇ ਆ ਉਹਨਾਂ ਨੂੰ ਕੁੱਟ-ਕੁੱਟ ਕੇ ਕਸੀਨ-ਕਸੀੜ ਕੇ ਕੱਪੜੇ ਪਾੜ ਕੇ ਉਹਨਾਂ ਨੂੰ ਅਰੈਸਟ ਕਰਕੇ ਜਿਹੜੀ ਪੰਜਾਬ ਪੁਲਿਸ ਦਾ ਪ੍ਰਸ਼ਾਸਨਾਂ ਲੈ ਕੇ ਜਾ ਰਿਹਾ ਜੋ ਮਨਪਾਜੀ ਘਟਨਾ ਅਸੀਂ ਇਹਦੀ ਨਿੰਦਾ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਜਿਹੜਾ ਪ੍ਰੋਟੈਸਟ ਆ ਕਰਾਂਗੇ ਠੀਕ ਹੈ ਭਾਈ ਕੀ ਕਹੋਂਗੇ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਕੀ ਕਹੋਂਗੇ ਇਸ ਦੇ ਉੱਪਰ ਭਾਜੀ ਪੁਲਿਸ ਸਰਾਸਰ ਧੱਕਾ ਕਰਦੀ ਆ ਪੁਲਿਸ ਕੋਲ ਕੋਈ ਕਾਰਾਈ ਹੈ ਨਹੀਂ ਪੰਜਾਬ ਦੀ ਪੁਲਿਸ ਤੱਕਾ ਕਰਨਵਾਦ ਤੇ ਆ ਬਸ ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ ਕੋਈ ਨਾਗਰਿਕ ਸੁਰੱਖਿਆਤ ਨਹੀਂ ਸਿਵਾਏ ਲੀਡਰਾਂ ਦੇ ਕੋਈ ਸੁਰੱਖਿਆਤ ਨਹੀਂ ਸਿਰਫ ਸਿਵਾਏ ਲੀਡਰਾਂ ਦੇ ਕੋਈ ਸੁਰੱਖਿਆਤ ਨਹੀਂ ਪੰਜਾਬ ਦਾ ਹਰੇਕ ਨਾਗਰਿਕ ਖਤਰੇ ਦੇ ਵਿੱਚ ਹੈ ਇਹ ਪੁਲਿਸ ਦੀਰਬਤ ਕਾਰਨ ਜਾਰਦੀ ਹੈ ਪੁਲਿਸ ਚੱਕੇ ਚਾਈਦਾ ਲਣਾਉਣਾ ਰੂਪ ਹੈ ਕਾਲਾ ਰੂਪ ਹੈ ਇਹ ਪੰਜਾਬ ਦੀ ਪੁਲਿਸ ਨਹੀਂ ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ ਇਹ ਸਿਰ ਤੇ ਪੰਗਾ ਬਣ ਕੇ ਸਾਡੇ ਪ੍ਰਧਾਨਾਂ ਦੀਆਂ ਬੰਗਾ ਰੋਕੀਦਾ ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ ਤੇ ਸਾਡੀ ਰੋਡ ਵਿੱਚ ਬੰਦ ਹੋਊਗੀ ਵੇਜ ਬੰਦ ਕਰਾ ਦੇਣੀਆਂ ਸਾਡੇ ਬੱਲੇ ਕੱਖ ਨਹੀਂ ਬਚਣਾ ਰੋਡ ਵੇਜ ਨੂੰ ਬਚਾ ਲੋ ਪੰਜਾਬ ਦੀ ਜਨਤਾ ਨੂੰ ਹੱਥ ਬਣ ਕੇ ਲੈਤੀਆ ਰੋਡ ਵੇਜ ਨੂੰ ਬਚਾ ਲੋ ਤੇ ਰੋਡ ਵੇਜ ਬਚਾ ਲੋ ਰੋਡ ਵੇਜ ਖਰਾਬ ਹੋ ਜਣੀਆਂ ਰੋਡ ਵੇਜ ਬਰਬਾਦ ਹੋ ਜਣੀਆਂ ਕੀ ਨਾਮ ਹੈ ਤੁਹਾਡਾ ਹਾਂਜੀ ਜੱਸੀ ਗੱਲ ਦੀ ਮੈਂ ਰਣਜੀਤ ਬਾਵਾ ਪੀਆਰਟੀਸੀ ਕੈਂਡੀਡੇਟ ਡਿੱਪੂ ਦਾ ਮੈਂ ਸੁਭਾ ਅਗੂਆ ਡਿੱਪੂ ਦਾ ਚੁਣਿਆ ਹਾਂ ਤੇ ਇੱਥੇ ਦੇਖੋ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਸਰਕਾਰ ਜਿਹੜੀ ਜਮਾਂ ਸਾਡੇ ਸਾਥੀਆਂ ਨੂੰ ਇੱਥੇ ਅਸੀਂ ਸ਼ਾਂਤਮਈ ਚਿੰਤਨਾ ਧਰਨਾ ਕਰ ਰਹੇ ਸੀ ਤੇ ਸ਼ਾਂਤਮਈ ਤਰੀਕੇ ਨਾਲ ਬੈਠਿਆਂ ਨੂੰ ਜ਼ਬਰਦਸਤੀ ਡੰਡਾ ਜਿਹੜਾ ਸਰਕਾਰ ਨੇ ਵਰਤ ਕੇ ਧੱਕੇਸ਼ਾਹੀ ਕੀਤੀ ਜਾਂ लाठीचार्ज ਕਰਕੇ ਸਾਡੇ ਸਾਥੀਆਂ ਦੀਆਂ ਪੱਗਾਂ ਲਾਈਆਂ ਨੇ ਕੱਪੜੇ ਤੱਕ ਲਾਜ ਸਾਨੂੰ ਧੱਕੇ ਨਾਲ ਰੈਸ਼ ਕਰ ਰਹੀ ਆ ਸਰਕਾਰ ਇਹ ਸਾਡਾ ਪੀਸਫੁਲ ਹੀ ਸੀਗਾ ਤੇ ਇੱਥੇ ਧੱਕੇਸ਼ਾਹੀ ਕਰਕੇ लाठीचार्ज ਕਰਕੇ ਸਰਕਾਰ ਜਮਾ ਸਿੱਧੇ ਦੌਰ ਦੇ ਧੱਕਾ ਕਰ ਰਹੀ ਆ ਤੇ ਆਪਣੀ ਕੁਰਸੀਆਂ ਦਾ ਨਜ਼ਾਇਜ਼ ਨਾ ਕਰਈ ਆ ਪਾਣੀ ਨਹੀਂ ਪਾਣੀ ਪੀਣ ਨੂੰ